ਕਰਕੇ ਪਾਬੰਦੀ ਲਗਾਈ ਗਈ ਸੀ ਔਰ 10 ਫਰਵਰੀ ਤੋਂ ਠੱਪ ਪਿਆ ਸੀ ਇੰਟਰਨੈਟ। ਤਾਂ 7 ਜ਼ਿਲ੍ਹਿਆਂ ਦੇ ਵਿੱਚ ਪਾਬੰਦੀ ਲਗਾਈ ਹੋਈ ਸੀ ਔਰ ਕਈ ਥਾਈਂ ਰਾਤ 12 ਵਜੇ ਤੋਂ ਦੱਸ ਦਈਏ ਕਿ ਸਰਵਿਸ ਬਹਾਲ ਕਰ ਦਿੱਤੀ ਗਈ, ਪਰ ਅਜੇ ਵੀ ਹਰਿਆਣਾ 'ਚ ਕਈ ਥਾਈਂ ਇੰਟਰਨੈਟ ਸਰਵਿਸ ਠੱਪ ਹੀ ਪਈ ਹੈ ਔਰ ਕੁਝ ਇਲਾਕਿਆਂ ਦੇ ਵਿੱਚ ਨੈਟ ਬਹਾਲ ਕਰ ਦਿੱਤਾ ਗਿਆ ਹੈ। ਤਾਂ 10 ਫਰਵਰੀ ਤੋਂ ਇਹ ਇੰਟਰਨੈਟ ਠੱਪ ਪਿਆ ਸੀ ਔਰ ਉਸ ਤੋਂ ਬਾਅਦ ਹੁਣ ਕਈ ਥਾਈਂ ਜਿਹੜੀ ਰਾਹਤ ਹੈ ਉਹ ਦਿੱਤੀ ਗਈ। ਤਾਂ ਕਿਸਾਨੀ ਅੰਦੋਲਨ ਦੇ ਮੱਦੇਨਜ਼ਰ ਖਾਸ ਤੌਰ ਤੇ ਪੰਜਾਬ ਦੇ ਨਾਲ ਜਿਹੜੇ ਇਲਾਕੇ ਲੱਗਦੇ ਨੇ ਹਰਿਆਣਾ ਦੇ, ਉਹਨਾਂ ਦੇ ਵਿੱਚ ਇੰਟਰਨੈਟ ਜਿਹੜਾ ਹੈ ਪੂਰੀ ਤਰ੍ਹਾਂ ਦੇ ਨਾਲ ਠੱਪ ਸੀ। ਕਾਫੀ ਮੁਸ਼ਕਿਲਾਂ ਆ ਰਹੀਆਂ ਸਨ। ਪੰਜਾਬ ਦੇ ਵੀ ਜੇਕਰ ਜ਼ਿਕਰ ਕੀਤਾ ਜਾਵੇ, 7 ਜ਼ਿਲ੍ਹੇ ਨੇ ਔਰ 7 ਜ਼ਿਲ੍ਹਿਆਂ ਦੇ ਵਿੱਚ ਪੂਰਨ ਪਾਬੰਦੀ ਅਸੀਂ ਕਹਿ ਸਕਦੇ ਹਾਂ ਕਈ ਇਲਾਕਿਆਂ 'ਚ ਲਗਾਈ ਗਈ ਸੀ। ਨੈਟ ਬੰਦ ਸੀ, ਉਸ ਨੂੰ ਲੈ ਕੇ ਸੀਐਮ ਭਗਵੰਤ ਮਾਨ ਨੇ ਵੀ ਸਵਾਲ ਖੜੇ ਕੀਤੇ ਸਨ ਔਰ ਹੁਣ ਇੱਥੇ ਕਈ ਕੁਝ ਰਾਹਤ ਜਿਹੜੀ ਹੈ ਕਾਫੀ ਇਲਾਕਿਆਂ 'ਚ ਹੱਦ ਤੱਕ ਦਿੱਤੀ ਗਈ ਹੈ। ਅੱਗੇ ਵਧਾਂਗੇ ਤਾਂ ਚੋਣ ਜ਼ਾਬਤੇ ਤੇ ਕਿਸਾਨ ਲੀਡਰ ਸਰਵਨ ਸਿੰਘ ਪੰਧੇਰ ਦਾ ਬਿਆਨ ਆਇਆ ਹੈ। ਚੋਣ ਜ਼ਾਬਤੇ ਦਾ ਅੰਦੋਲਨ ਤੇ ਕੋਈ ਅਸਰ ਨਹੀਂ ਹੈ। ਉਹਨਾਂ ਨੇ ਕਿਹਾ, ਸਾਡਾ ਚੋਣ ਜ਼ਾਬਤੇ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਅਸੀਂ ਚੋਣ ਨਹੀਂ ਲੜਨੀ, ਸਾਡੀਆਂ ਮੰਗਾਂ ਪੂਰੀਆਂ ਹੋਣ, 29 ਫਰਵਰੀ ਨੂੰ ਤੈਅ ਹੋਏਗੀ ਅਗਲੀ ਰਣਨੀਤੀ, ਇਹ ਵੀ ਉਹ ਕਹਿ ਰਹੇ ਨੇ। ਤਾਂ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਸ਼ੁਭਕਰਨ ਨੂੰ ਯਾਦ ਕੀਤਾ ਗਿਆ। ਸ਼ੁਭਕਰਨ ਦੀ ਯਾਦ ਦੇ ਵਿੱਚ ਦੱਸੀ ਕਿ ਕੈਂਡਲ ਮਾਰਚ ਕੱਢਿਆ ਗਿਆ ਔਰ ਇਸ ਦੇ ਦੌਰਾਨ ਸਰਵਨ ਸਿੰਘ ਪੰਧੇਰ ਦਾ ਬਿਆਨ ਵੀ ਆਇਆ।
ਪੰਜਾਬ ਦੇ ਦੇਸ਼ ਦੇ ਕਿਸਾਨ ਮਜ਼ਦੂਰ ਇਹ ਭਰਮ ਨਾ ਪਾਲਣ, ਇਹ ਅੰਦੋਲਨ ਓਨੀ ਦੇਰ ਤੱਕ ਜਾਰੀ ਰਹੂਗਾ ਜਿੰਨੀ ਦੇਰ ਤੱਕ ਇਹ ਮੰਗਾਂ ਦੀ ਪੂਰਤੀ ਨਹੀਂ ਹੁੰਦੀ ਹੈਗੀ। ਭਾਵੇਂ ਕੁਝ ਦਾਅਵੇ ਹੁੰਦੇ ਆ ਵੀ ਤੁਹਾਨੂੰ ਅਗਲੇ ਚੋਣ ਜਾਬਤੇ ਵਿੱਚ ਘਸੀਟ ਕੇ ਲੈ ਜਾਣਗੇ, ਅਸੀਂ ਕਹਿੰਦੇ ਲੈ ਜਾਣ, ਸਾਡਾ ਜਾਊਗਾ ਕੀ? ਭਾਵੇਂ ਕਿ ਅੰਦੋਲਨ ਲੰਮਾ ਲੜਨਾ ਸਾਡਾ ਅਣਖ ਦਾ ਸਵਾਲ ਨਹੀਂ ਹੈ। ਕੱਲ ਮੰਗਾਂ ਮੰਨ ਲੈਣ, ਅਸੀਂ ਕੱਲ ਮੋਰਚੇ ਬਾਰੇ ਫੈਸਲਾ ਕਰ ਸਕਦੇ ਹਾਂ। ਭਲਾ ਅਸੀਂ ਕਿਹੜੀਆਂ ਐਮਪੀ ਦੀਆਂ ਟਿਕਟਾਂ ਵੰਡਣੀਆਂ ਵੀ ਸਾਨੂੰ ਚੋਣ ਜਾਬਤੇ ਦਾ ਖਤਰਾ? ਅਸੀਂ ਕਿਹੜੇ ਪੋਲਿੰਗ ਬੂਥਾਂ ਤੇ ਜਾ ਕੇ ਕੋਈ ਕੰਪੇਨ ਕਰਨੀ ਆ? ਅਸਲ ਵਿੱਚ ਜਿਨ੍ਹਾਂ ਨੇ ਸੱਤਾ ਹਾਸਲ ਕਰਨੀ ਆ ਉਹ ਸਾਨੂੰ ਚੋਣ ਜਾਬਤੇ ਵਿੱਚ ਘਸੀਟਣਗੇ, ਉਹਨਾਂ ਦੀ ਸਮੱਸਿਆ ਵਾ, ਸਾਡੀ ਕੋਈ ਸਮੱਸਿਆ ਨਹੀਂ ਹੈਗੀ। ਉਹ ਵੇਖ ਲੈਣ ਸਾਡੇ ਨਾਲ ਹੁਣ ਬਹਿ ਕੇ ਮੰਗਾਂ ਦਾ ਨਿਪਟਾਰਾ ਕਰ ਦੇਣ, ਉਹ ਮਰਜ਼ੀ ਆ ਚੋਣ ਜਾਬਤੇ ਤੋਂ ਕਰ ਦੇਣ, ਚੋਣ ਜਾਬਤੇ ਦੇ ਵਿੱਚ ਕਰ ਲੈਣ, ਜਿਵੇਂ ਉਹਨਾਂ ਦਾ ਦਿਲ ਕਰਦਾ। ਸੋ ਇਸ ਕਰਕੇ ਸਾਨੂੰ ਇਸ ਗੱਲ ਦੀ ਪਰਵਾਹ ਨਹੀਂ, ਅਸੀਂ ਮਾਈਂਡ ਸੈੱਟ ਕਰ ਰਹੇ ਹਾਂ ਵੀ ਚੋਣ ਜਾਬਤੇ ਦੇ ਵਿੱਚ ਵੀ ਸੰਘਰਸ਼ ਜਾਰੀ ਰੱਖਿਆ ਜਾ ਸਕਦਾ।
ਉਧਰ ਜ਼ਖਮੀ ਕਿਸਾਨ ਪ੍ਰਿਤਪਾਲ ਨੂੰ ਚੰਡੀਗੜ੍ਹ ਪੀਜੀਆਈ ਸ਼ਿਫਟ ਕੀਤਾ ਗਿਆ ਹੈ। ਰੋਹਤਕ ਪੀਜੀਆਈ ਤੋਂ ਚੰਡੀਗੜ੍ਹ ਪੀਜੀਆਈ ਸ਼ਿਫਟ ਕੀਤਾ ਗਿਆ। ਪੰਜਾਬ ਸਰਕਾਰ ਦੇ ਦਖਲ ਤੋਂ ਬਾਅਦ ਦੱਸਦੀ ਕਿ ਸ਼ਿਫਟ ਕੀਤਾ ਗਿਆ ਹੈ। ਪ੍ਰਿਤਪਾਲ ਨੂੰ Haryana Police ਨੇ ਹਿਰਾਸਤ ਦੇ ਵਿੱਚ ਲਿਆ ਸੀ ਔਰ ਅੰਦੋਲਨ ਦੇ ਦੌਰਾਨ ਖਨੌਰੀ ਬਾਰਡਰ ਤੋਂ ਹਿਰਾਸਤ ਦੇ ਵਿੱਚ ਲਿਆ ਗਿਆ ਸੀ। ਤਾਂ ਜ਼ਖਮੀ ਪ੍ਰਿਤਪਾਲ ਦਾ ਰੋਹਤਕ ਪੀਜੀਆਈ ਦੇ ਵਿੱਚ ਇਲਾਜ ਹੋ ਰਿਹਾ ਸੀ। ਹਾਲਾਂਕਿ ਉੱਥੇ ਇਲਾਜ ਸਹੀ ਨਹੀਂ ਸੀ ਹੋ ਰਿਹਾ। ਇਸ ਤਰੀਕੇ ਦੀਆਂ ਸੋਸ਼ਲ ਮੀਡੀਆ ਤੇ ਕਈ ਚਰਚਾਵਾਂ ਚੱਲ ਰਹੀਆਂ ਸਨ ਔਰ ਉਸ ਤੋਂ ਬਾਅਦ ਇਹ ਚਿੱਠੀ ਲਿਖੀ ਗਈ ਹੈ। ਤਾਂ ਹੁਣ ਦੁਬਾਰਾ ਜਾਂ ਕਹਿ ਲਈਏ ਕਿ ਚੰਡੀਗੜ੍ਹ ਪੀਜੀਆਈ ਸ਼ਿਫਟ ਕੀਤਾ ਗਿਆ ਹੈ।
ਕਿਸਾਨ
ਪ੍ਰਸ਼ਾਦਾ ਵਰਤਾਉਂਦੇ ਸਨ, ਪ੍ਰਸ਼ਾਦੇ ਲੈ ਕੇ ਗਏ।
ਉਸ ਤੋਂ ਬਾਅਦ ਨਹੀਂ, ਸਾਨੂੰ ਦੂਰ ਉਸ ਕਰਾਣਾ ਨਹੀਂ ਸਾ ਚਾਹੁੰਦੇ, ਇਲਾਜ ਹੁੰਦਾ ਹੈ, ਕਰਾਣਾ ਨਹੀਂ ਚਾਹੁੰਦੇ। ਮਜੀਠੀਆ ਸਰ ਲੈ ਕੇ ਆਏ ਨੇ। ਹਾਂ, ਮਜੀਠੀਆ ਨੇ ਮਦਦ ਕੀਤੀ ਹੈ। ਆਉਂਦਿਆਂ ਨੂੰ ਐਂਬੂਲੈਂਸ ਤੋਂ ਪਹਿਲਾਂ ਅੱਗੇ ਵੀ ਖੜੇ ਸੀ। ਹਾਂਜੀ, ਬਹੁਤ ਹੈਲਪ ਕੀਤੀ ਹੈ ਸਾਡੀ।
ਜੋ ਕੰਮ ਸਹੀ ਕੀਤਾ ਉਹਦੀ ਮੈਂ ਸਹੀ ਗੱਲ ਕਰੂੰਗਾ ਕਿ ਵਿਜ ਸਾਹਿਬ ਨੇ ਮੈਨੂੰ ਕਿਹਾ ਕਿ ਜੀ 2 ਮਿੰਟ 'ਚ ਐਨਓਸੀ, ਕਿਉਂਕਿ ਐਨਓਸੀ ਦੇਣੀ ਸੀ, ਐਨਓਸੀ ਜਾਰੀ ਹੋਈ ਔਰ ਉਹ ਬੱਚਾ ਅੱਜ ਪ੍ਰੀਤਪਾਲ ਇੱਥੇ ਪਹੁੰਚ ਗਿਆ। ਸੋ ਮੈਂ ਜਿੱਥੇ ਇਨਸਾਨੀ ਤੌਰ ਤੇ ਜੋ ਕਿਸੇ ਨੇ ਸਹੀ ਕਦਮ ਚੁੱਕਿਆ, ਮੈਂ ਉਹਦਾ ਧੰਨਵਾਦ ਕਰਦਾ। ਨਾਲ ਹੀ ਮੈਂ ਵਿਜ ਸਾਹਿਬ ਨੂੰ ਬੇਨਤੀ ਕਰਦਾ ਕਿ ਇਹ ਮੁੰਡਾ ਗੁਰਸਿੱਖ ਆ, ਅੰਮ੍ਰਿਤਧਾਰੀ ਹੈ, ਇਹਦੇ ਨਾਲ ਬੇਇਨਸਾਫੀ ਹੋਈ ਹੈ, ਇਸ ਗੱਲ ਦੀ ਵੀ ਇਨਕੁਆਇਰੀ ਹੋਵੇ।
ਆਦਰਨੀਆ ਮਜੀਠੀਆ ਸਾਹਿਬ, ਮੈਨੂੰ ਲੱਗਦਾ ਉਹ ਪੁਰਾਣਾ ਫੇਰ ਹੀ ਚੇਤੇ ਆ ਰਿਹਾ ਹੈ, ਜਨਰਲ ਅਡਵਾਇਰ ਵਾਲੀ ਗੱਲ, ਜਲਿਆਂ ਵਾਲੇ ਬਾਗ ਦਾ ਸਾਕਾ, ਕਿ ਮਜੀਠੀਆ ਸਾਹਿਬ ਨੇ ਕੱਲ ਜਿਹੜਾ ਪ੍ਰਿਤਪਾਲ ਸਿੰਘ ਸਾਡਾ ਨੌਜਵਾਨ ਸਾਥੀ ਨੂੰ ਪੁਲਿਸ ਨੇ ਲੱਤਾਂ ਤੋੜ ਕੇ ਕੁੱਟ ਕੇ ਤੇ ਪੀਜੀਆਈ ਰੋਹਤਕ ਦਾਖਲ ਕਰਾਤਾ ਸੀ, ਤੇ ਮਜੀਠੀਆ ਸਾਹਿਬ ਨੇ ਉਹਨਾਂ ਦੇ ਪਿਤਾ ਨਾਲ ਬੈਠ ਕੇ ਪ੍ਰੈਸ ਕਾਨਫਰੰਸ ਕੀਤੀ ਕਿ ਇਹ ਧੱਕਾ ਤੇ ਜ਼ਿਆਦਤੀ ਹੈ ਔਰ ਕੇਵਲ ਪੰਜਾਬ ਸਰਕਾਰ ਨੂੰ ਹੀ ਕੋਸਿਆ, ਜਿਹੜਾ ਕਿ ਕੋਸਣਾ ਬਣਦਾ ਹੈ, ਜਾਇਜ਼ ਹੈ, ਲੇਕਿਨ ਜਿਸ ਬੰਦੇ ਨੇ ਲੱਤਾਂ ਤੁੜਵਾਈਆਂ, ਜਿਸ ਦੇ ਕਹਿਣ ਤੇ ਪੁਲਿਸ ਚੱਕ ਕੇ, ਕਿਸੇ ਦੀ ਹਿੰਮਤ ਨਹੀਂ ਹੈ। ਆ ਜਦੋਂ ਬਰਗਾੜੀ ਕਾਂਡ ਹੋਇਆ ਜਾਂ ਤਮਾਮ ਸੰਗਤਾਂ ਤੇ ਲਾਠੀ ਚਾਰਜ ਹੋਇਆ, ਉਹ ਗ੍ਰਹਿ ਮੰਤਰੀ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ, ਮੈਜਿਸਟ੍ਰੇਟ ਉੱਥੇ ਲਾਗੂ ਹੁੰਦਾ ਹੈ। ਸੋ ਜਿਨ੍ਹਾਂ ਦੀ ਪਰਮਿਸ਼ਨ ਤੇ ਲੱਤਾਂ ਤੋੜੀਆਂ ਤੇ ਪ੍ਰਿਤਪਾਲ ਨੂੰ ਚੱਕ ਕੇ ਲੈ ਗਏ ਰੋਹਤਕ, ਅੱਜ ਉਸੇ ਜਿਹਦੇ ਤੋਂ ਅਸੀਂ 302 ਦਾ ਮੁਕੱਦਮਾ ਕਹਿੰਦੇ ਆ ਦਰਜ ਕਰੋ, ਉਸੇ ਮੰਤਰੀ ਨਾਲ, ਜਾਣੀ ਕਿ ਅਨਿਲ ਵਿਜ ਨਾਲ ਅੱਜ ਇਹਨਾਂ ਨੇ ਗੱਲ ਕੀਤੀ। ਤੇ ਹੁਣੇ ਕਿਉਂਕਿ ਰੱਬ ਆਪੇ ਕਰਾ ਦਿੰਦਾ ਹੈ, ਸੱਚ ਸਾਹਮਣੇ ਆ ਜਾਂਦਾ ਹੈ, ਗਲਤੀ ਹੋ ਗਈ। ਅਨਿਲ ਵਿਜ ਸਾਹਿਬ ਨਾਲ ਗੱਲ ਕੀਤੀ ਮਜੀਠੀਆ ਸਾਹਿਬ ਦੀ। ਮਜੀਠੀਆ ਸਾਹਿਬ, ਤੁਹਾਡੀ ਕੀ ਸਾਂਝ ਹੈ ਅਨਿਲ ਵਿਜ ਨਾਲ? ਔਰ ਅਨਿਲ ਵਿਜ ਨੇ, ਉਸ ਗ੍ਰਹਿ ਮੰਤਰੀ ਨੇ ਹਰਿਆਣੇ ਦੇ ਨੇ ਜਿਹੜਾ ਕਿਸਾਨਾਂ ਤੇ ਅਤਿਆਚਾਰ ਕਰ ਰਿਹਾ ਹੈ, ਉਹਨਾਂ ਨੇ ਮਜੀਠੀਆ ਸਾਹਿਬ ਦੇ ਕਹਿਣ ਤੇ ਪ੍ਰਿਤਪਾਲ ਸਿੰਘ ਨੂੰ ਪੀਜੀਆਈ ਭੇਜਤਾ। ਜਿਉਂਦਾ ਵਸਦਾ ਰਵੇ ਪ੍ਰਿਤਪਾਲ ਵਿਚਾਰਾ, ਪੀਜੀਆਈ ਆਇਆ। ਇਹਦਾ ਮਤਲਬ ਮਜੀਠੀਆ ਸਾਹਿਬ ਦੀ ਗੱਲ ਮੰਨੀ ਜਾ ਰਹੀ ਹੈ। ਔਰ ਕੌਣ ਮੰਨ ਰਿਹਾ? ਬੀਜੇਪੀ ਦਾ ਗ੍ਰਹਿ ਮੰਤਰੀ, ਜਿਹੜਾ ਸੀਐਮ ਦੇ ਦਾਅਵੇਦਾਰ ਸੀਗਾ ਔਰ ਬਰੋਬਰ ਦਾ ਹੱਕ ਰੱਖਦਾ ਖੱਟਰ ਸਾਹਿਬ ਦੇ। ਸੋ ਕਹਿਣ ਦਾ ਮਤਲਬ ਹੈ ਮਿਲੀ ਭੁਗਤ ਆਹਮਣੇ ਸਾਹਮਣੇ ਆ ਗਈ ਹੈ ਤੁਹਾਡੇ।
ਔਰ ਰੱਬ ਜਿਹੜਾ ਨਾ ਬੜਾ ਬਲਵਾਨ ਹੈ। ਕਹਿੰਦੇ ਚੋਰ ਚੋਰੀਆਂ ਕਰਦਾ, ਫਿਰ ਕੋਈ ਨਾ ਕੋਈ ਉੱਥੇ ਨਾ ਉੱਥੇ ਸਬੂਤ ਛੱਡ ਜਾਂਦਾ ਹੈ। ਅੱਜ ਜਿਹੜੀ ਕੱਲ ਪ੍ਰੈਸ ਕਾਨਫਰੰਸ ਕੀਤੀ ਤੇ ਅੱਜ ਉਹ ਲਾਈਵ ਹੋ ਕੇ ਵਿਜ ਸਾਹਿਬ ਨਾਲ ਗੱਲ ਤੇ ਦੱਸਿਆ, ਇੱਥੋਂ ਪਤਾ ਲੱਗਦਾ ਕਿ ਤੁਹਾਡੀ ਬੀਜੇਪੀ ਨਾਲ ਸਾਂਝ ਕੀ ਹੈ।
ਤਾਂ ਕਿਸਾਨ ਪ੍ਰਿਤਪਾਲ ਨੂੰ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਮਿਲੇ ਨੇ ਔਰ ਚੰਡੀਗੜ੍ਹ ਦੇ ਪੀਜੀਆਈ ਦੇ ਵਿੱਚ ਜਾ ਕੇ ਉਹਨਾਂ ਨੇ ਮੁਲਾਕਾਤ ਕੀਤੀ ਹੈ। ਡਾਕਟਰ ਬਲਬੀਰ ਸਿੰਘ ਨੇ ਜਾਣਿਆ ਹੈ ਕਿਸਾਨ ਦਾ ਹਾਲਚਾਲ ਔਰ ਰੋਹਤਕ ਦੇ ਪੀਜੀਆਈ ਤੋਂ ਸ਼ਿਫਟ ਕੀਤਾ ਗਿਆ। ਦੱਸ ਦਈਏ ਕਿ ਪੰਜਾਬ ਸਰਕਾਰ ਨੇ ਹਰਿਆਣਾ ਸਰਕਾਰ ਨੂੰ ਚਿੱਠੀ ਵੀ ਲਿਖੀ ਸੀ ਔਰ ਜਦੋਂ ਸ਼ਿਫਟ ਕੀਤਾ ਗਿਆ ਉਸ ਤੋਂ ਬਾਅਦ ਸਿਹਤ ਮੰਤਰੀ ਦੇ ਵੱਲੋਂ ਇਹ ਮੁਲਾਕਾਤ ਕੀਤੀ ਗਈ ਹੈ। ਤਾਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਾਂ ਪੰਜਾਬ ਸਰਕਾਰ ਦੇ ਦਖਲ ਤੋਂ ਬਾਅਦ ਜ਼ਖਮੀ ਕਿਸਾਨ ਪ੍ਰਿਤਪਾਲ ਨੂੰ ਰੋਹਤਕ ਪੀਜੀਆਈ ਤੋਂ ਚੰਡੀਗੜ੍ਹ ਪੀਜੀਆਈ ਰੈਫਰ ਕਰ ਦਿੱਤਾ ਗਿਆ। ਤਾਂ ਉਧਰ ਸ਼ੁਭਕਰਨ ਦੀ ਮੌਤ ਨੂੰ ਲੈ ਕੇ ਕਾਂਗਰਸ ਨੇ ਸੰਗਰੂਰ ਦੇ ਵਿੱਚ ਹੱਲਾ ਬੋਲਿਆ ਤੇ ਹਰਿਆਣਾ ਦੇ ਗ੍ਰਹਿ ਮੰਤਰੀ ਦੇ ਖਿਲਾਫ FIR ਦਰਜ ਕਰਨ ਦੀ ਮੰਗ ਕੀਤੀ ਹੈ।
ਪੰਜਾਬ ਸਰਕਾਰ ਦੇ ਦਖਲ ਦੇ ਬਾਅਦ ਜ਼ਖਮੀ ਕਿਸਾਨ ਪ੍ਰਿਤਪਾਲ ਸਿੰਘ ਨੂੰ ਚੰਡੀਗੜ੍ਹ ਪੀਜੀਆਈ ਰੈਫਰ ਕਰ ਦਿੱਤਾ ਗਿਆ। ਦਰਅਸਲ ਕਿਸਾਨੀ ਪ੍ਰਦਰਸ਼ਨ ਦੇ ਦੌਰਾਨ ਪ੍ਰਿਤਪਾਲ ਨੂੰ Haryana Police ਨੇ ਹਿਰਾਸਤ ਵਿੱਚ ਲਿਆ ਸੀ, ਜਿਸ ਦੇ ਬਾਅਦ ਪੁਲਿਸ ਦੇ ਵੱਲੋਂ ਪ੍ਰਿਤਪਾਲ ਨੂੰ ਰੋਹਤਕ ਦੇ ਪੀਜੀਆਈ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਇਸ ਦੌਰਾਨ ਹੀ ਪੰਜਾਬ ਦੇ ਮੁੱਖ ਸਕੱਤਰ ਅਨੁਰਾਗ ਵਰਮਾ ਨੇ ਹਰਿਆਣਾ ਦੇ ਮੁੱਖ ਸਕੱਤਰ ਸੰਜੀਵ ਕੌਸ਼ਲ ਨੂੰ ਚਿੱਠੀ ਲਿਖ ਕੇ ਪ੍ਰਿਤਪਾਲ ਨੂੰ ਸੌਂਪਣ ਦੀ ਮੰਗ ਕੀਤੀ ਸੀ। ਤੁਹਾਨੂੰ ਦੱਸ ਦਈਏ ਕਿ ਇਸ ਪੂਰੇ ਮਾਮਲੇ ਦੇ ਵਿੱਚ ਬੀਤੇ ਦਿਨੀ ਹਾਈ ਕੋਰਟ ਵਾਰੰਟ ਅਫਸਰ ਵੀ ਨਿਯੁਕਤ ਕਰ ਚੁੱਕੀ ਹੈ। ਨਾਲ ਹੀ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ ਤੇ ਪ੍ਰਿਤਪਾਲ ਦੀ ਮੈਡੀਕਲ ਰਿਪੋਰਟ ਵੀ ਮੰਗੀ ਹੈ।
ਔਰ ਸਾਡੀ ਟੀਮ ਪਹਿਲਾਂ ਉੱਥੇ ਮੌਜੂਦ ਹੈ, ਉਹਦਾ ਇਲਾਜ ਵੀ ਕਰਾਇਆ ਜਾਏਗਾ ਪੰਜਾਬ ਸਰਕਾਰ ਵੱਲੋਂ ਔਰ ਉਹਨਾਂ ਦੇ ਪਰਿਵਾਰ ਦੀ ਹਰ ਸੰਭਵ ਮਦਦ ਵੀ ਕੀਤੀ ਜਾਏਗੀ। ਜੇ ਹੋਰ ਵੀ ਕੋਈ ਇਸ ਤਰ੍ਹਾਂ ਦਾ ਕੇਸ ਹੋਵੇ ਤੇ ਉਹਨਾਂ ਸਾਰਿਆਂ ਦੀ ਵੀ ਜਿਹੜੀ ਹੈਗੀ ਆ ਪੰਜਾਬ ਸਰਕਾਰ ਉਹਨਾਂ ਦੀ ਮਦਦ ਕਰੇਗੀ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਾਰੇ ਲੈਵਲ ਦੇ ਉੱਤੇ ਸਾਰੇ ਅਫਸਰਾਂ ਦੇ ਥਰੂ ਜਿਹੜੇ ਹੈਗੇ ਆ ਆਪਣੇ ਜਿਹੜੇ ਕਾਊਂਟਰ ਪਾਰਟਸ ਹਰਿਆਣੇ ਦੇ ਨਾਲ, ਉਹਨਾਂ ਦੇ ਨਾਲ ਇਨ ਟੱਚ ਹੈ। ਔਰ ਪੰਜਾਬ ਸਰਕਾਰ ਇਸ ਵੇਲੇ ਜਿਹੜੀ ਦੁੱਖ ਦੀ ਘੜੀ ਆ ਉਹਦੇ ਵਿੱਚ ਜਿਹੜੇ ਵੀ ਸਾਡੇ ਨੌਜਵਾਨ ਜਿਹੜੇ ਜ਼ਖਮੀ ਹੋਏ ਆ ਜਾਂ ਉਹਨਾਂ ਦੇ ਪਰਿਵਾਰਾਂ ਦੇ ਨਾਲ ਖੜੀ ਹੈ।
ਤਾਂ ਉਧਰ ਸ਼ੁਭਕਰਨ ਦੀ ਮੌਤ ਮਾਮਲੇ ਨੂੰ ਲੈ ਕੇ ਕਾਂਗਰਸ ਨੇ ਸੰਗਰੂਰ ਦੇ ਵਿੱਚ ਹੱਲਾ ਬੋਲਿਆ। ਸੰਗਰੂਰ ਐਸਐਸਪੀ ਦਫ਼ਤਰ ਦੇ ਬਾਹਰ ਕਾਂਗਰਸ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੀ ਅਗਵਾਈ ਦੇ ਵਿੱਚ ਧਰਨਾ ਲਗਾਇਆ ਗਿਆ ਤੇ ਇਸ ਦੌਰਾਨ ਕਾਂਗਰਸ ਨੇ ਮੰਗ ਕੀਤੀ ਕਿ ਹਰਿਆਣਾ ਦੇ ਗ੍ਰਹਿ ਮੰਤਰੀ ਅਨਿਲ ਵਿਜ ਤੇ FIR ਦਰਜ ਕੀਤੀ ਜਾਵੇ। ਨਾਲ ਹੀ ਸ਼ੁਭਕਰਨ ਦੀ ਮੌਤ ਦੇ ਲਈ ਜ਼ਿੰਮੇਵਾਰ ਅਧਿਕਾਰੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਜੇ ਹਰਿਆਣੇ ਦੀ ਜੁਰਿਡਿਕਸ਼ਨ ਸੀ, ਕੀ ਉੱਥੇ FIR ਕਿਸੇ ਬੰਦੇ ਦੇ ਕਤਲ ਹੋਣ ਦੀ ਬਣਦੀ ਹੈ ਕਿ ਨਹੀਂ ਬਣਦੀ? ਉੱਥੇ ਹੀ ਦਰਜ ਕਰ ਦਿੰਦੇ ਜੀਂਦ ਥਾਣੇ 'ਚ। ਜੀਂਦ ਐਸਪੀ ਹੋਰੀ ਹਦਾਇਤ ਦਿੱਤਾ, ਉੱਥੇ ਵੀ ਪਰਚਾ ਨਹੀਂ ਦਰਜ ਕੀਤਾ ਗਿਆ। ਤੇ ਹੁਣ ਤੱਕ ਤਫਤੀਸ਼ ਕਰਦੇ ਵੀ ਕਿਹਨੇ ਗੋਲੀ ਮਾਰੀ ਹੈ, ਜਿਹਨੇ ਗੋਲੀ ਮਾਰੀ ਹੈ ਉਹਨੂੰ ਟੰਗ ਦੇ, ਚਾਹੇ ਉਹ ਹਰਿਆਣਾ ਹੈ। ਜੇ ਪੰਜਾਬ ਦੀ ਜੁਰਿਡਿਕਸ਼ਨ ਸੀ, ਅਸੀਂ ਤਾਂ ਕਹਿੰਦੇ ਪੰਜਾਬ ਦੀ ਸੀ, ਬੇਵਕੂਫ ਬਣਾਇਆ ਜਾ ਰਿਹਾ। ਸਾਡੇ ਖਨੌਰੀ ਥਾਣੇ ਦੇ ਵਿੱਚ ਹੁਣ ਤੱਕ ਮੁਕੱਦਮਾ ਦਰਜ ਹੋਣਾ ਚਾਹੀਦਾ ਸੀ।
ਹਾਲਾਂਕਿ ਸਰਕਾਰ ਦੇ ਦਖਲ ਦੇ ਬਾਅਦ ਪ੍ਰਿਤਪਾਲ ਨੂੰ ਰੋਹਤਕ ਪੀਜੀਆਈ ਤੋਂ ਚੰਡੀਗੜ੍ਹ ਪੀਜੀਆਈ ਰੈਫਰ ਕਰ ਦਿੱਤਾ ਗਿਆ। ਤਾਂ ਦੂਜੇ ਪਾਸੇ ਸ਼ੁਭਕਰਨ ਦੀ ਮੌਤ ਦਾ ਮਾਮਲਾ ਲਗਾਤਾਰ ਗਰਮਾਇਆ ਹੋਇਆ ਹੈ, ਜਿੱਥੇ ਕਿਸਾਨ ਆਗੂ Haryana Police ਦੇ ਖਿਲਾਫ FIR ਦਰਜ ਕਰਨ ਦੀ ਮੰਗ ਕਰ ਰਹੇ ਨੇ, ਤਾਂ ਉੱਥੇ ਕਾਂਗਰਸ ਦੇ ਵੱਲੋਂ ਹਰਿਆਣਾ ਦੇ ਗ੍ਰਹਿ ਮੰਤਰੀ ਦੇ ਖਿਲਾਫ ਪਰਚਾ ਦਰਜ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਰੋਹਤਕ ਤੋਂ ਧਰਿੰਦਰ ਚੌਧਰੀ ਤੇ ਸੰਗਰੂਰ ਤੋਂ ਚਰਨਜੀਤ ਕੌਸ਼ਲ, News18 Punjab.
ਤਾਂ ਕਿਸਾਨਾਂ ਦੇ ਵੱਲੋਂ ਫਿਲਹਾਲ ਦਿੱਲੀ ਕੂਚ ਟਾਲੇ ਜਾਣ ਤੇ ਦਿੱਲੀ ਦੇ ਬਾਰਡਰ ਖੁੱਲ ਰਹੇ ਨੇ। ਸਿੰਘੂ ਤੇ ਟੀਕਰੀ ਬਾਰਡਰ ਤੇ ਪੁਲਿਸ ਦੇ ਵੱਲੋਂ ਲਾਏ ਜਾ ਰਹੇ ਬੈਰੀਕੇਡ ਜਿਹੜੇ ਨੇ ਉਹ ਹਟਾ ਰਹੇ ਨੇ ਔਰ ਪਹਿਲਾਂ ਦੋਵੇਂ ਬਾਰਡਰਾਂ ਤੇ ਦੱਸਦੇ ਕਿ ਹੈਵੀ ਬੈਰੀਕੇਡਿੰਗ ਕੀਤੀ ਹੋਈ ਸੀ, ਪਰ ਹੁਣ ਇੱਕ ਇੱਕ ਕਰਕੇ ਬੈਰੀਕੇਡ ਦੀਆਂ ਲੇਅਰਸ ਜਿਹੜੀਆਂ ਨੇ ਹਟਾਈਆਂ ਜਾ ਰਹੀਆਂ ਨੇ। ਤਾਂ ਕਿਸਾਨਾਂ ਨੇ ਫਿਲਹਾਲ ਦੇ ਲਈ 29 ਫਰਵਰੀ ਤੱਕ ਦੱਸ ਦਈਏ ਕਿ ਦਿੱਲੀ ਕੂਚ ਦਾ ਪਲਾਨ ਟਾਲ ਦਿੱਤਾ ਹੈ ਔਰ ਇਹ ਪੰਜ ਤਸਵੀਰਾਂ ਬਿਆਨ ਕਰ ਰਹੀਆਂ ਨੇ। ਸਿੰਘੂ ਬਾਰਡਰ ਦੀ ਪਹਿਲਾਂ ਵਾਲੀ ਤਸਵੀਰ ਤੇ ਹੁਣ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਔਰ ਟੀਕਰੀ ਬਾਰਡਰ ਦੀ ਪਹਿਲਾਂ ਵਾਲੀ ਤਸਵੀਰ ਅਤੇ ਹੁਣ ਦੀ ਤਸਵੀਰ ਦਿਖਾ ਰਹੇ ਹਾਂ। ਔਰ 19 ਤੱਕ ਦੱਸ ਦਈਏ ਕਿ ਦਿੱਲੀ ਕੂਚ ਦਾ ਪਲਾਨ ਕਿਸਾਨਾਂ ਨੇ ਟਾਲਿਆ ਹੈ, ਜਿਸ ਤੋਂ ਬਾਅਦ ਇਹ ਤਸਵੀਰ ਬਦਲੀ ਹੈ ਔਰ ਕਹਿ ਸਕਦੇ ਹਾਂ ਕਿ ਉੱਥੋਂ ਦੇ ਲੰਘਣ ਵਾਲੇ ਲੋਕਾਂ ਨੂੰ ਥੋੜਾ ਸੁੱਖ ਦਾ ਸਾਹ ਆਇਆ।
किसान आंदोलन के दौरान अपनी लंबित मांगों को लेकर 13 फरवरी को दिल्ली कूच का आह्वान किसानों द्वारा किया गया था। किसान पंजाब से चले, लेकिन शंभू बॉर्डर और खनौरी बॉर्डर पर ही किसानों को रोक दिया गया और अब वहीं किसानों का आंदोलन चल रहा है। लेकिन दिल्ली पुलिस द्वारा, मैं आपको तस्वीरें दिखाऊं सिंघू बॉर्डर की, तो वहां पर एक भारी कंक्रीट की दीवार किसानों को रोकने के लिए बनाई गई थी ताकि किसान दिल्ली में ना पहुंच सके। और जिस तरह से 13 महीने लंबा समय किसानों का आंदोलन सिंघू बॉर्डर पर चला था, तो कहीं ना कहीं अब उस दीवार को तोड़ने का कार्य है वो शुरू हो गया है। दीवार को तोड़ रहे हैं, कितनी राहत मिली, कितनी परेशानी थी?
बहुत परेशानी है सर, बहुत ज्यादा, हम तो बहुत ही परेशान हैं।
कुछ जी
हम लोगों को हमें बहुत दिक्कतें हो रही है, किराया भी डबल हो गया हम लोगों का।
जी जी, कितना?
किराया डबल ले रहे हैं, 10 की जगह 20 ले रहे हैं। परेशानी इतनी कि चल चल के परेशान है।
तो कहीं ना कहीं आम जनता का कहना है कि बहुत राहत मिलेगी। मैं तस्वीरें आपको दिखा दूं सिंघू कुंडली बॉर्डर की जो दीवार दिल्ली पुलिस द्वारा किसानों के लिए बनाई गई थी। देखिए कंक्रीट है और कंक्रीट ही नहीं, एक भारी दीवार यहाँ पर बनाई गई थी जो कहीं ना कहीं अब तोड़ने का कार्य है दिल्ली पुलिस ने शुरू कर दिया।
देखिए, हम लोग जो है एक लेन है उसको शुरू करने की तैयारी कर रहे हैं और मैंने संबंधित डीएसपी और एसएचओ से बात की है और हमारा प्रयास है कि ताकि जो आवागमन है, जो यातायात है वो प्रभावित ना हो और हमारे नागरिक परेशान ना हो, तो धीरे धीरे उसको खोला जाएगा। और हमारा यही प्रयास है कि पहले एक लेन खोल के हम शुरुआत करेंगे और आगे जैसा भी होगा वो आपके माध्यम से हम हमारे नागरिकों को उस विषय में बता देंगे।
पब्लिक के लिए कुछ कहना चाहेंगे?
मैं पब्लिक से बस यही कहना चाहूँगा कि जो भी आपको हिदायतें मिलती हैं हमारे Haryana Police के ट्विटर हैंडल के द्वारा या हमारे ट्विटर हैंडल के द्वारा, जो भी रूट डाइवर्जन है उसकी पालना ज़रूर करें। और हमारी कोशिश यही है कि आपको कोई परेशानी ना हो। इसी के तहत जो है हम एक लेन जो है हमारा प्रयास है कि उसको जल्दी से जल्दी ओपन कर दिया जाएगा दोनों रूट्स पे टीकरी बॉर्डर पर।
ਉਧਰ ਖੇਤੀਬਾੜੀ ਮੰਤਰੀ ਅਰਜੁਨ ਮੁੰਡਾ ਨੇ ਉਮੀਦ ਜਤਾਈ ਹੈ ਕਿ ਗੱਲਬਾਤ ਜ਼ਰੀਏ ਕੋਈ ਹੱਲ ਨਿਕਲੇਗਾ।
अभी तो मैं बहुत ज़्यादा कुछ नहीं कह सकता हूँ इस मामले पर कि वहाँ की वास्तविक स्थिति क्या है, पर मैं यह ज़रूर कहूँगा कि हम सबको कोशिश यही करना चाहिए कि किसी को किसी तरह की कठिनाई ना हो और इस तरह का वातावरण बनाए रखें जिससे आम लोग और देश का जो एक ताकत है वो ताकत स्वाभाविक रूप से रचनात्मक ढंग से आगे बढ़े। बातचीत और संवाद के माध्यम से हमने हमेशा कोशिश किया है और आगे भी समाधान के रास्ते क्या हो सकते हैं, सबके सुझाव आमंत्रित भी किया है। मैं उम्मीद करता हूं कि सामान्य स्थिति बनाते हुए आगे लगातार हम बातचीत के माध्यम से मुद्दों को, विषयों को, जो भी है उसको सुलझाएंगे। और
ਉਧਰ ਸ਼ੰਭੂ ਬਾਰਡਰ ਤੇ ਕਿਸਾਨਾਂ ਦੇ ਧਰਨੇ ਵਿੱਚ ਪਹੁੰਚੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਸੰਘਰਸ਼ ਕਰ ਰਹੇ ਕਿਸਾਨਾਂ ਦੀ ਚੜ੍ਹਦੀ ਕਲਾ ਦੇ ਲਈ ਉਹਨਾਂ ਨੇ ਅਰਦਾਸ ਕੀਤੀ ਹੈ। ਤਾਂ ਲੰਗਰ ਅਤੇ ਮੈਡੀਕਲ ਸੇਵਾਵਾਂ ਦਾ ਜਾਇਜ਼ਾ ਵੀ ਲਿਆ ਹੈ। ਕਿਸਾਨਾਂ ਨੂੰ ਆਪਣੇ ਹੱਥੀਂ ਲੰਗਰ ਵੀ ਵਰਤਾਇਆ ਹੈ। ਕਿਸਾਨਾਂ ਨੇ ਲੰਗਰ ਤੇ ਮੈਡੀਕਲ ਸੇਵਾਵਾਂ ਦੇ ਲਈ ਧੰਨਵਾਦ ਵੀ ਕੀਤਾ। ਤਾਂ ਤਸਵੀਰਾਂ ਇਹ ਦਿਖਾ ਰਹੇ ਹਾਂ ਜਦੋਂ ਜਾਇਜ਼ਾ ਲੈਣ ਪਹੁੰਚੇ ਹਰਜਿੰਦਰ ਸਿੰਘ ਧਾਮੀ।
ਲੋਕਤੰਤਰ ਦਾ ਇੱਕ ਢੰਗ ਹੁੰਦਾ ਵੀ ਹਰ ਇੱਕ ਬੰਦੇ ਨੂੰ ਅਧਿਕਾਰ ਆ ਆਪਣੀ ਆਵਾਜ਼ ਬੁਲੰਦ ਕਰੇ।